ਦੇ ਵਿੱਚ ਇੱਕ ਆਰ ਕੇ ਜੁਐਲਰ ਸੀ, ਜਿਹਦਾ ਨਾਮ ਸਚਿਨ ਵਰਮਾ ਸੀ। ਉਹਨੂੰ ਇੱਕ ਥ੍ਰੈਟਨਿੰਗ ਕਾਲ ਆਈ ਸੀ, ਜਿਹਦੇ ਵਿੱਚ ਸਾਡੇ ਏਡੀਸੀਪੀ ਚਾਰ ਜਸ਼ਨ, ਸਾਡੇ ਏਸੀਪੀ ਸੁਮਿਤ ਸੂਦ ਤੇ ਐਸਐਚਓ ਡਿਵੀਜ਼ਨ ਸੱਤ ਨੇ ਇੱਕ ਥਾਣਾ ਸੱਤ ਨੰਬਰ ਡਿਵੀਜ਼ਨ 'ਚ ਮੁਕੱਦਮਾ ਦਰਜ ਕੀਤਾ ਸੀ ਐਕਸਟੋਰਸ਼ਨ ਦਾ। ਉਹਦੇ ਵਿੱਚ ਇਹਨਾਂ ਨੇ ਫਿਰ ਫਰਦਰ ਮਿਹਨਤ ਕੀਤੀ। ਮਿਹਨਤ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਕੁਝ ਬੰਦੇ ਜਿਹੜੇ ਆ ਨੋਮੀਨੇਟ ਕੀਤੇ। ਉਹਦੇ ਵਿੱਚੋਂ ਦੋ ਬੰਦੇ ਜਿਹੜਾ ਐਕਸਟੋਰਸ਼ਨ ਦੀ ਜਿਹੜੇ ਪੈਸੇ ਲੈਣ ਲਈ ਲੁਧਿਆਣੇ ਆਏ ਸੀ, ਜੋ ਬਟਾਲੇ ਤੋਂ। ਉਹਦੇ ਵਿੱਚ ਹੁਣ ਅਸੀਂ ਕੱਲ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕੀਤਾ, ਜਿਹਨੇ ਗ੍ਰਿਫਤਾਰੀ ਸਮੇਂ ਪੁਲਿਸ ਤੇ ਵੀ ਜਿਹੜਾ ਗੋਲੀ ਚਲਾਈ, ਤਾਂ ਪੁਲਿਸ ਨੇ ਵੀ ਜਵਾਬੀ ਫਾਇਰ ਦੇ ਵਿੱਚ ਜਦੋਂ ਫਾਇਰ ਕੀਤਾ ਤਾਂ ਉਹ ਉਹ ਜਿਹੜਾ ਪੈਰ ਤੋਂ, ਲੱਤ ਤੋਂ ਜਿਹੜਾ ਇੰਜਰਡ ਹੋਇਆ, ਤਾਂ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਕਬਜ਼ੇ ਦੇ ਵਿੱਚ ਇੱਕ ਬੱਤੀ ਬੋਰ ਪਿਸਟਲ ਤੇ ਉਹਦੇ ਵਿੱਚ ਦੋ ਜ਼ਿੰਦਾ ਰੌਂਦ ਤੇ ਪੰਜ ਜਿਹੜੇ ਆ ਖਾਲੀ ਖੋਲ ਜਿਹੜੇ ਆ ਉਹਨੇ ਉੱਥੋਂ ਬਰਾਮਦ ਹੋਏ। ਤਾਂ ਉਹਦੇ ਵਿੱਚ ਇੱਕ ਵਿਅਕਤੀ, ਦੋ ਵਿਅਕਤੀ ਜਿਹੜੇ ਅਸੀਂ ਹੋਰ ਨੋਮੀਨੇਟ ਕੀਤੇ ਆ ਫਰਦਰ ਅੱਗੇ ਇਨਵੈਸਟੀਗੇਸ਼ਨ, ਉਹ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।
ਸਰ, ਕਿੰਨੀ ਫਿਰੌਤੀ ਦੀ ਰਕਮ ਮੰਗੀ ਗਈ ਸੀ?
ਇਹਨੇ ਜਿਹੜੇ ਜੁਐਲਰ ਤੋਂ ਪਹਿਲਾਂ ਇੱਕ ਕਰੋੜ ਤੋਂ ਸ਼ੁਰੂ ਕੀਤੀ ਸੀ, ਜਿਹੜਾ ਇਹਦੇ ਵਿੱਚ ਇੱਕ ਅੰਮ੍ਰਿਤ ਦਾਲਮ ਜਿਹੜਾ ਹੈਗਾ ਫੋਰਨ ਬੇਸਡ ਗਰੁੱਪ ਹੈ, ਜੋ ਜੱਗੂ ਭਗਵਾਨਪੁਰੀਆ ਦੇ ਨਾਲ ਰਿਲੇਟਡ ਹੈ, ਉਹਨਾਂ ਦੇ ਜਿਹੜਾ ਹੈਂਡਲਰ ਹੈ ਤੇ ਅੱਗੇ ਇਹਨਾਂ ਬੰਦਿਆਂ ਤੋਂ ਜਿਹੜਾ ਉਹ ਫਿਰੌਤੀ ਦੇ ਪੈਸੇ ਜਿਹੜਾ ਦਸ ਲੱਖ ਚ ਸੈਟਲ ਹੋਇਆ, ਤਾਂ ਉਹ ਪੈਸੇ ਲੈਣ ਲਈ ਇਹਨਾਂ ਨੂੰ ਇੱਥੇ ਭੇਜਿਆ ਗਿਆ ਸੀ।
ਸਰ, ਫੋਨ ਕਾਲ ਕਿੱਦਾਂ ਆਈ ਸੀ ਜਿਹੜੀ?
ਫੋਨ ਕਾਲ ਜਿਹੜੀ ਹੈ ਬਾਹਰਲੇ ਜਿਹੜੇ ਨੰਬਰ ਤੋਂ ਉੱਤੋਂ ਉਹ ਤੋਂ ਜਿਹੜੀ ਕਾਲ ਆਈ ਸੀ, ਜਿਹਦੇ ਵਿੱਚ ਪੁਰਤਗਾਲ ਵਗੈਰਾ ਦਾ ਜਿਹੜੇ ਨੰਬਰ ਜਿਹੜੇ ਉਹ ਫਿਗਰ ਹੁੰਦੇ ਸੀ।
ਸਰ, ਇਹਦਾ ਜੱਗੂ ਭਗਵਾਨਪੁਰੀ ਨਾਲ ਕੀ ਲਿੰਕ ਸੀ, ਜਿਹੜਾ ਮੁੰਡਾ ਫੜਿਆ?
ਜਿਹੜੇ ਜਿਹੜਾ ਜੱਗੂ ਭਗਵਾਨਪੁਰੀਆ, ਉਹ ਫੋਰਨ ਬੇਸਡ ਹੈ। ਉਹ ਅਹ, ਜੱਗੂ ਭਗਵਾਨਪੁਰੀਆ ਦਾ ਜਿਹੜਾ ਐਸੋਸੀਏਟ ਹੈ, ਜਿਹੜਾ ਫੋਰਨ ਬੇਸਡ ਅੰਮ੍ਰਿਤ, ਉਹਦੇ ਨਾਲ ਜਿਹੜਾ ਇਹ ਉਹਦੇ ਪਿੰਡ ਦੇ ਬਟਾਲੇ ਦੇ ਮੁੰਡੇ ਆ। ਇਹਨਾਂ ਨੂੰ ਜਿਹੜਾ ਉਹਨੇ ਸਾਰੀ ਗੱਲ ਦੱਸ ਕੇ ਵੀ ਆਹ ਹੈਗਾ ਤੇ ਲਾਲਚ ਵਸ ਦੇ ਵਿੱਚ ਜਿਹੜਾ ਇਹ ਬੰਦੇ ਆ ਕੇ ਜਿਹੜਾ ਪੈਸੇ ਲੈਣ ਬਟਾਲੇ ਤੋਂ ਇੱਥੇ ਆਏ ਸੀ, ਤਾਂ ਉਹਦੇ ਵਿੱਚ ਫਿਰ ਪੁਲਿਸ ਨੇ ਜਿਹੜਾ ਨਾ ਗ੍ਰਿਫਤਾਰ
ਕਿਸ਼ਤ ਸਰ ਹੁਣ ਇਹਨਾਂ ਕੋਲੋਂ ਲਈ ਜਾਣੀ ਸੀ, ਕਹਿੰਦੇ ਕਿਸ਼ਤ।
ਹੁਣ ਜਿਹੜਾ ਇਹਨਾਂ ਦਾ ਦਸ ਲੱਖ ਰੁਪਏ ਦਾ ਜਿਹੜਾ ਹੋਇਆ ਸੀ, ਉਹ ਦਸ ਲੱਖ ਰੁਪਏ ਲੈਣ ਲਈ ਇਹ ਦੋਨੋਂ ਵਿਅਕਤੀ ਆਏ ਸੀ।
ਸਰ, ਇਸ ਕੇਸ ਵਿੱਚ ਕਿੰਨੇ ਬੰਦੇ ਇਨਵੋਲਵ ਨੇ?
ਦੇਖੋ, ਹੁਣ ਤੱਕ ਅਸੀਂ ਦੋ ਬੰਦੇ ਜਿਹੜੇ ਆ, ਇੱਕ ਬੰਦਾ ਅਰੈਸਟ ਕਰ ਲਿਆ ਹੈ। ਫਿਰ ਅੱਗੇ ਜਿਹੜਾ ਕੋਈ ਹੋਰ ਹੋਊਗਾ ਰੋਲ ਜਿਹਦਾ, ਉਹਨੂੰ ਵੀ ਜਿਹੜਾ ਨੋਮੀਨੇਟ ਕਰਾਂਗੇ।
ਸਰ, ਜਿਹੜੇ ਦੋ ਜਿਹੜੇ ਦੋ ਨੌਜਵਾਨ ਗ੍ਰਿਫਤਾਰ ਕੀਤੇ ਨੇ, ਇਹਨਾਂ ਨੇ ਫੋਨ ਕਰਕੇ ਕਿਸੇ ਜਗ੍ਹਾ ਤੇ ਬੁਲਾਇਆ ਸੀ ਪੈਸੇ ਲੈਣ ਲਈ?
ਇਹਨਾਂ ਨੇ ਲੁਧਿਆਣਾ ਆਪਣਾ ਸਾਹਨੇਵਾਲ ਅ, ਸੜਕ ਦੇ ਕੋਲ ਜਿਹੜਾ ਦਿੱਲੀ ਰੋਡ ਦੇ ਉੱਤੇ, ਉੱਥੇ ਦਾ ਇਹਨਾਂ ਟਾਈਮ ਫਿਕਸ ਕੀਤਾ ਸੀ ਵੀ ਤੁਸੀਂ ਉੱਥੇ ਆ ਕੇ ਦਿਓ। ਇਹ ਇੱਕ ਦਿਨ ਪਹਿਲੋਂ ਗਿਆਰਾਂ ਤਰੀਕ ਨੂੰ ਰਾਤ ਨੂੰ ਹੀ ਬਟਾਲੇ ਤੋਂ ਇੱਥੇ ਆ ਕੇ ਰਾਤ ਜਿਹੜਾ ਰਹੇ ਆ, ਤਾਂ ਬਾਰਾਂ ਤਰੀਕ ਦਾ ਇਹਨਾਂ ਨੇ ਟਾਈਮ ਸੈਟਲ ਕੀਤਾ। ਕਈ ਵਾਰੀ ਇਹਨਾਂ ਨੇ ਅੱਗੇ ਪਿੱਛੇ ਟਾਈਮ ਸੈੱਟ ਕਰਕੇ ਬੜੀ ਚਲਾਕੀ ਚੁਸਤੀ ਨਾਲ, ਬਟ ਫਿਰ end the day time set ਕਰਨ ਤੋਂ ਪੁਲਿਸ ਪਾਰਟੀ ਨੂੰ ਜਿਹੜਾ ਇਸ ਬਾਰੇ ਜਾਣਕਾਰੀ ਸੀ।
ਕੱਲ ਸਰ ਪੁਲਿਸ ਤੇ ਤੁਸੀਂ ਕਹਿੰਦੇ ਇਹਨਾਂ ਨੇ ਫਾਇਰਿੰਗ ਕੀਤੀ, ਕਿੰਨੇ ਫਾਇਰ ਇਹਨਾਂ ਵੱਲੋਂ ਕੀਤੇ ਗਏ?
ਦੇਖੋ, ਇਹਦੇ ਉੱਥੋਂ ਪੰਜ ਖੋਲ ਮਿਲੇ ਆ, ਦੋ ਜ਼ਿੰਦਾ ਰੌਂਦ ਮਿਲੇ ਆ, ਤਾਂ ਪੁਲਿਸ ਨੇ ਵੀ ਦੋ ਤਿੰਨ ਫਾਇਰ ਜਿਹੜਾ ਕੀਤਾ ਹੈ। ਫਿਰ ਇਹਦੇ ਵਿੱਚੋਂ ਜਿਹੜਾ ਇੱਕ ਬੰਦਾ ਭੱਜ ਗਿਆ ਤੇ ਇੱਕ ਜਿਹੜਾ ਇੰਜਰਡ।
ਸਰ, ਇਹ ਇਕੱਲਾ ਹੀ ਆਇਆ?
ਇਹ ਇਹ ਰਾਤ ਜਿਹੜਾ, ਕਿਉਂਕਿ ਜਿਹੜਾ ਬੰਦਾ ਅਰੈਸਟ ਕੀਤਾ ਹੈ ਉਹਨੂੰ ਰੈਫਰ ਕੀਤਾ ਰਜਿੰਦਰਾ ਹਸਪੀਟਲ, ਤਾਂ ਉਹਦੀ ਫਰਦਰ ਜਿਹੜੀ ਹੈ ਜਗ੍ਹਾ ਦੀ ਸ਼ਨਾਖਤ ਕੀਤੀ ਹੋਊ, ਪਰ ਸਮਰਾਲਾ ਚੌਂਕ ਦੇ ਲਾਗੇ ਕਿਸੇ ਹੋਟਲ 'ਚ ਰਹੇ ਸੀ।
ਪਹਿਲੇ ਮਾਮਲੇ ਦਰਜ ਹੈਗੇ ਨਾ ਤੇ
ਇਹ ਜਿਹੜਾ ਦਾ- ਅੰਮ੍ਰਿਤ ਦਾਲਮ ਹੈ, ਇਹਦੇ ਖਿਲਾਫ ਜਿਹੜਾ ਪਹਿਲੋਂ ਪ੍ਰੀਵੀਅਸਲੀ ਸੱਤ ਅੱਠ ਮੁਕੱਦਮੇ ਦਰਜ ਹੈ। ਆਪ ਇਹ ਫੋਰਨ ਬੇਸਡ ਹੈ ਤੇ ਜਿਹੜਾ ਇਹ ਮੁੰਡਿਆਂ ਦਾ ਅਸੀਂ ਫਰਦਰ ਬਟਾਲੇ ਤੋਂ ਜਿਹੜਾ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਅੱਗੇ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ।
ਸਰ, ਇਹਨਾਂ ਦਾ ਵੈਪਨ ਜਿਹੜਾ ਲਾਇਸੈਂਸੀ ਸੀ ਵੈਪਨ ਇਹਨਾਂ ਦਾ?
ਇਲੀਗਲ ਜਿਹੜਾ ਬੱਤੀ ਬੋਰ ਦਾ ਪਿਸਟਲ ਹੈ।
ਸਰ, ਆਏ ਕਿਹਦੇ ਤੇ ਸੀਗੇ ਬੰਦੇ?
ਇਹ ਮੋਟਰਸਾਈਕਲ ਤੇ ਆਏ ਸੀ। ਜਿਹੜਾ ਮੋਟਰਸਾਈਕਲ ਹੈ ਬਿਨਾਂ ਨੰਬਰ ਤੋਂ, ਉਹ ਵੀ ਅਸੀਂ ਬਰਾਮਦ ਕਰ ਲਿਆ। ਉਹ ਮੌਕੇ ਦੇ ਉੱਤੇ ਜਿਹੜਾ ਇਹ ਬੰਦੇ ਨੂੰ ਤੇ ਇਹਦਾ ਮੋਟਰਸਾਈਕਲ।
ਸਰ, ਇਸ ਤੋਂ ਪਹਿਲੇ ਜਿਹੜੇ ਕਿੰਨੇ ਵਾਰ ਪੈਸੇ ਲੈ ਚੁੱਕੇ ਇਸ ਤੋਂ ਪਹਿਲੇ?
ਨਹੀਂ, ਹਜੇ ਇਹਨਾਂ ਨੇ ਅਸੀਂ ਚਾਰ ਤਰੀਕ ਨੂੰ ਜਦੋਂ ਮੁਕੱਦਮਾ ਦਰਜ ਕੀਤਾ, ਉਸ ਤੋਂ ਬਾਅਦ ਇਹ ਰੈਗੂਲਰ ਜਿਹੜਾ ਇੱਕ ਕਰੋੜ ਰੁਪਏ ਦੀ ਫਿਰੌਤੀ ਦੀ ਜਿਹੜੀ ਉਹ ਮੰਗ ਕਰ ਰਹੇ ਸੀ, ਬਟ ਜਿਹੜਾ ਹੁਣ ਦਸ ਲੱਖ ਰੁਪਏ ਸੈਟਲ ਹੋਇਆ ਸੀ ਇੱਕ ਵਾਰੀ ਵੀ ਮੈਂ ਦਸ ਲੱਖ ਰੁਪਏ ਦੇ ਦਿੰਦਾ।
ਸਰ, ਹੋਰ ਵੀ ਕੋਈ ਮਾਮਲੇ ਇਹਨਾਂ ਦੇ ਸਾਹਮਣੇ ਆਏ ਨੇ?
ਦੇਖੋ, ਹੁਣ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਿਹੜਾ ਕੋਈ ਅੱਗੇ ਪ੍ਰੀਵੀਅਸ ਤੇ ਹੋਰ ਅਗਲਾ, ਉਹ ਵੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰ।
ਸਰ, ਇਹ ਬੰਦੇ ਕਿੰਨੇ ਆਏ ਸੀ ਤੇ ਕਿੰਨੇ ਫੜੇ?
ਇਹ ਬ੍ਰਦਰ ਦੋ ਬੰਦੇ ਆਏ ਸੀ, ਜਿਨ੍ਹਾਂ ਚੋਂ ਇੱਕ ਬੰਦਾ ਫੜ ਲਿਆ ਜਿਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀ, ਤੇ ਉਹਦੇ ਵੀ ਜਿਹੜਾ ਪੁਲਿਸ ਪਾਰਟੀ ਨੇ ਉਹਦੇ ਹਿਫਜ਼ਤ ਦੇ ਵਿੱਚ ਜਿਹੜਾ ਫਾਇਰ ਕੀਤਾ, ਉਹਦੇ ਵਿੱਚੋਂ ਇੰਜਰਡ ਹੋਇਆ, ਉਹ ਗ੍ਰਿਫਤਾਰ ਕਰ ਲਿਆ। ਵਾਰਦਾਤ 'ਚ ਜਿਹੜਾ ਉਹਨਾਂ ਦੇ ਕੋਲ ਮੋਟਰਸਾਈਕਲ ਸੀ ਉਹ ਬਰਾਮਦ ਕਰ ਲਿਆ। ਜਿਹੜਾ ਦੂਸਰਾ ਬੰਦਾ ਉਹ ਭੱਜ ਗਿਆ, ਬਟ ਉਹਦੇ ਨਾਲ ਅਸੀਂ ਹੋਰ ਦੋ ਬੰਦੇ ਜਿਹੜੇ ਨੋਮੀਨੇਟ ਕੀਤੇ, ਉਹਨਾਂ ਨੂੰ ਜਲਦ ਗ੍ਰਿਫਤਾਰ ਕਰ
ਸਰ, ਜਿਹੜਾ ਅਸਲਾ ਬਰਾਮਦ ਕੀਤਾ ਗਿਆ ਲੋਕਲ ਹੈ ਜਾਂ ਕੋਈ?
ਇਹ ਇਹ ਦੇਸੀ ਜਿਹੜਾ ਪਿਸਟਲ ਹੈ ਬੱਤੀ ਬੋਰ।
ਸਰ, ਜਿਹੜਾ ਬੰਦਾ ਫੜਿਆ ਗਿਆ ਉਹ ਮੇਨ ਬੰਦਾ ਸੀ ਤੇ ਜਿਹੜਾ ਭੱਜ ਗਿਆ ਉਹ ਮੇਨ ਸੀ?
ਜਿਹੜੇ ਇਹ ਦੋਨੋਂ ਬੰਦੇ ਆ, ਦੋਨੋਂ ਹੀ ਮੇਨ ਸੀ। ਜਿਹੜੇ ਦੋਨੋਂ ਬੰਦੇ ਹੀ ਆਏ ਸੀ, ਜਿਹੜੇ ਇੱਥੇ ਰਾਤ ਰੁਕੇ, ਉਹਨਾਂ ਨੇ ਜਿਹੜਾ ਪੈਸੇ ਲੈ ਕੇ ਜਾਣੇ ਸੀ ਔਰ ਸਿੱਧਾ ਬਿਲਕੁਲ ਅੰਮ੍ਰਿਤ ਉਹਦੇ ਦੇ ਨਾਲ ਜਿਹੜਾ ਫੋਰਨ ਜਿਹੜਾ ਬੇਸਡ ਹੈ, ਉਹਦੇ ਨਾਲ ਸਿੱਧਾ ਤਾਲਮੇਲ।
ਸਰ, ਇਹਦੇ ਚੋਂ ਅ, ਜਿਹੜੀ